ਬੜੇ ਲੋਕ ਫਿਰ ਤੋਂ ਆਉਣਗੇ ਤੁਹਾਡੇ ਕੋਲੇ। ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਹਾਂ। ਸੰਗਰੂਰ ਵਾਲਿਓ, ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ, ਬੜਾ ਸੋਚ ਸਮਝ ਕੇ ਪਰਿਵਾਰ ਚੁਣਦੇ ਆ, ਪਿਛੋਕੜ ਦੇਖਦੇ ਆ। ਆਪਾਂ ਆਪਣੀ ਜਾਨ ਦੇ ਰਹੇ ਆ 5 ਸਾਲ ਵਾਸਤੇ ਬਗੈਰ ਦੇਖੇ, ਬਗੈਰ ਦੇਖੇ ਸਮਝੇ। ਆਪਾਂ 5 ਸਾਲ ਆ ਝਾੜੂ ਵਾਲਿਆਂ ਨੂੰ ਖਰਾਬ ਕਰਤੇ, ਉਦੋਂ ਪਹਿਲੇ ਕਾਂਗਰਸ। ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ, ਪਰ ਆਪਾਂ ਗੱਲਾਂ ਫਿਰ ਤੋਂ ਆ ਗਏ। ਹੁਣ ਵੀ ਕਈ ਆਉਣਗੇ, ਕੋਈ ਦੁਬਈਓਂ ਆ ਜਾਂਦਾ, ਗੋਲ ਪੱਗ ਬੰਨ੍ਹ ਲੈਂਦਾ, ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਐ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ, ਤੇ ਕੌਮ ਮਗਰ ਲੱਗ ਜਾਂਦੀ ਹੈ, ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਹੈ। ਕਿੰਨੀ ਦੇਰ ਆਪਾਂ ਇਹ ਜਿਹਾ ਕੰਮ ਕਰਾਂਗੇ? ਆਪਣੀ ਜ਼ਿੰਮੇਵਾਰੀ ਹੈ, ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮੇਵਾਰੀ ਹੈ। ਯਾਰ, ਆਪਣੇ ਬਜ਼ੁਰਗਾਂ ਨੂੰ ਪੁੱਛੋ, ਜਿਹੜੇ ਨੌਜਵਾਨ ਬੱਚੇ ਐ, ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਤਾ ਨੂੰ ਪੁੱਛੋ। ਜੇ ਤੁਸੀਂ ਉਦੋਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਹੈ, ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ, ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਹੈ। ਉਹ ਸਪਿਰਿਟ ਵਾਪਸ ਲੈ ਕੇ ਆਓ। ਜੇ ਬਚਣਾ ਪੰਜਾਬ ਨੇ ਬਚਣਾ, ਉਹ ਸਪਿਰਿਟ ਲੈ ਕੇ ਆਓ। ਬੜੇ ਲੋਕ ਫਿਰ ਤੋਂ ਆਉਣਗੇ ਤੁਹਾਡੇ ਕੋਲੇ। ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਹਾਂ। ਸੰਗਰੂਰ ਵਾਲਿਓ, ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ, ਬੜਾ ਸੋਚ ਸਮਝ ਕੇ ਪਰਿਵਾਰ ਚੁਣਦੇ ਆ, ਪਿਛੋਕੜ ਦੇਖਦੇ ਆ। ਆਪਾਂ ਆਪਣੀ ਜਾਨ ਦੇ ਰਹੇ ਆ 5 ਸਾਲ ਵਾਸਤੇ ਬਗੈਰ ਦੇਖੇ, ਬਗੈਰ ਦੇਖੇ ਸਮਝੇ। ਆਪਾਂ 5 ਸਾਲ ਆ ਝਾੜੂ ਵਾਲਿਆਂ ਨੂੰ ਖਰਾਬ ਕਰਤੇ, ਉਦੋਂ ਪਹਿਲੇ ਕਾਂਗਰਸ। ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ, ਪਰ ਆਪਾਂ ਗੱਲਾਂ ਫਿਰ ਤੋਂ ਆ ਗਏ। ਹੁਣ ਵੀ ਕਈ ਆਉਣਗੇ, ਕੋਈ ਦੁਬਈਓਂ ਆ ਜਾਂਦਾ, ਗੋਲ ਪੱਗ ਬੰਨ੍ਹ ਲੈਂਦਾ, ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਐ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ, ਤੇ ਕੌਮ ਮਗਰ ਲੱਗ ਜਾਂਦੀ ਹੈ, ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਹੈ। ਕਿੰਨੀ ਦੇਰ ਆਪਾਂ ਇਹ ਜਿਹਾ ਕੰਮ ਕਰਾਂਗੇ? ਆਪਣੀ ਜ਼ਿੰਮੇਵਾਰੀ ਹੈ, ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮੇਵਾਰੀ ਹੈ। ਯਾਰ, ਆਪਣੇ ਬਜ਼ੁਰਗਾਂ ਨੂੰ ਪੁੱਛੋ, ਜਿਹੜੇ ਨੌਜਵਾਨ ਬੱਚੇ ਐ, ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਤਾ ਨੂੰ ਪੁੱਛੋ। ਜੇ ਤੁਸੀਂ ਉਦੋਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਹੈ, ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ, ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਹੈ। ਉਹ ਸਪਿਰਿਟ ਵਾਪਸ ਲੈ ਕੇ ਆਓ। ਜੇ ਬਚਣਾ ਪੰਜਾਬ ਨੇ ਬਚਣਾ, ਉਹ ਸਪਿਰਿਟ ਲੈ ਕੇ ਆਓ।